ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਹਰਮਨ ਹੈਰੀ, ਮੇਰੇ ਨਾਲ ਮੁੰਡਾ ਸਹਿਗਲਾਂ ਦਾ ਵੀਰ ਜੀ ਤੇ ਨਾਲ ਮੇਰਾ ਚੰਨੀ ਵੀਰ ਜੀ। ਤੁਹਾਡੇ ਸਾਹਮਣੇ ਦੂਜਾ ਗਾਣਾ ਲੈ ਕੇ ਆਏ ਯਾਰੀਆਂ, ਆਪਣੇ ਯਾਰਾਂ ਦੀ ਫਰਮਾਇਸ਼ ਤੇ। ਤੁਸੀਂ ਪਹਿਲੇ ਗਾਣੇ ਨੂੰ ਪਹਿਲਾਂ ਬਹੁਤ ਬਹੁਤ ਪਿਆਰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਐਵੇਂ ਇਸ ਗਾਣੇ ਨੂੰ ਪਿਆਰ ਦਿਓ ਜੀ ਸੁਣ ਕੇ। ਯਾਰਾਂ ਬਾਝੋਂ ਮਿੰਟ ਨਹੀਂ ਓ ਸਰਦਾ, ਹਲੇ ਪੈਸੇ ਬਿਨਾਂ ਬੀਬਾ ਸਰ ਜਾਂਦਾ ਏ। ਬਿਨਾਂ ਯਾਰਾਂ ਜ਼ਿੰਦਗੀ ਵੀ ਕਾਹਦੀ ਐ, ਜਿਵੇਂ ਆਇਆ ਬੰਦਾ ਉਵੇਂ ਮਰ ਜਾਂਦਾ ਏ। ਨਾ ਲੈ ਹੁੰਦੇ ਯਾਰਾਂ ਬਿਨਾਂ ਜ਼ਿੰਦਗੀ ਨਜ਼ਾਰੇ, ਨਾ ਮਾਰ ਹੁੰਦੀ ਕਦੇ ਅੰਬਰੀ ਉਡਾਰੀਆ। ਯਾਰਾਂ ਉੱਤੇ ਵਾਰਦੇ ਆ ਜਾਨ ਬੱਲਿਆ, ਕਿਸੇ ਮੁੱਲ ਉੱਤੇ ਵਾਰੀਆਂ ਨੀ ਯਾਰੀਆਂ। ਯਾਰਾਂ ਉੱਤੇ ਵਾਰਦੇ ਆ ਜਾਨ ਬੱਲਿਆ, ਕਿਸੇ ਮੁੱਲ ਉੱਤੇ ਵਾਰੀਆਂ ਨੀ ਯਾਰੀਆਂ। ਨਾਲ ਇਹਨਾਂ ਦੀ ਸਪੋਰਟ ਕੰਮ ਕਰਦੇ ਨੇ ਐਂਡ ਕੰਮ, ਜਿੰਨੇ ਵੀ ਆ ਬੱਲੇ ਆਵੇ ਰਹਿੰਦੇ ਆ। ਇਹਦੇ ਵਿੱਚ ਸ਼ੱਕ ਵਾਲੀ ਕੋਈ ਗੱਲ ਨਾ, ਅੱਧੇ ਬੋਲੇ ਉੱਤੇ ਨਾਲ ਤੁਰ ਪੈਂਦੇ ਆ। ਨਾਲ ਤਿੰਨ ਚਾਰ ਰਹਿੰਦੇ ਜੋ ਭਰਾਵਾਂ ਵਾਂਗ ਨੇ, ਤਿੰਨ ਚਾਰ ਰਹਿੰਦੇ ਜੋ ਭਰਾਵਾਂ ਵਾਂਗ ਨੇ, ਭਾਵੇਂ ਵੈਰੀ ਸਾਡੇ ਮਿੱਤਰਾਂ ਵਿਚਾਲੀਆ। ਯਾਰਾਂ ਉੱਤੇ ਵਾਰਦੇ ਆ ਜਾਨ ਬੱਲਿਆ, ਕਿਸੇ ਮੁੱਲ ਉੱਤੇ ਵਾਰੀਆਂ ਨੀ ਯਾਰੀਆਂ। ਯਾਰਾਂ ਉੱਤੇ ਵਾਰਦੇ ਆ ਜਾਨ ਬੱਲਿਆ, ਕਿਸੇ ਮੁੱਲ ਉੱਤੇ ਵਾਰੀਆਂ ਨੀ ਯਾਰੀਆਂ। ਚੰਗੇ ਮਾੜੇ ਟਾਈਮ ਮਿੱਤਰਾ ਵੇ ਆਉਂਦੇ ਰਹਿੰਦੇ ਨੇ, ਅੱਜ ਮਾੜੇ ਕੱਲ੍ਹ ਚੰਗੇ ਵੀ ਆਉਣਗੇ। ਅੱਜ ਕੱਲ੍ਹ ਜਿਹੜੇ ਪਾਸਾ ਵੱਟ ਲੰਘ ਜਾਂਦੇ, ਕੱਲ੍ਹ ਨੂੰ ਮੇਰਾ ਯਾਰ ਕਹਿ ਕਹਿ ਬੁਲਾਉਣਗੇ। ਅੱਜ ਕੱਲ੍ਹ ਜਿਹੜੇ ਪਾਸਾ ਵੱਟ ਲੰਘ ਜਾਂਦੇ, ਕੱਲ੍ਹ ਨੂੰ ਮੇਰਾ ਯਾਰ ਕਹਿ ਕਹਿ ਬੁਲਾਉਣਗੇ। ਰੱਖ ਹੌਸਲਾ ਤੂੰ ਕਿਸੇ ਦਿਨ ਜਿੱਤ ਮਿਲੂਗੀ, ਰੱਖ ਹੌਸਲਾ ਤੂੰ ਕਿਸੇ ਦਿਨ ਜਿੱਤ ਮਿਲੂਗੀ, ਪਰ ਜ਼ਿੰਦਗੀ ਦੀ ਬਾਜ਼ੀ ਅਜੇ ਤੱਕ ਹਾਰੀ ਨਾ। ਯਾਰਾਂ ਉੱਤੇ ਵਾਰਦੇ ਆਂ ਜਾਨ ਬੱਲਿਆ, ਕਿਸੇ ਮੁੱਲ ਉੱਤੇ ਵਾਰੀਆਂ ਨੀ ਯਾਰੀਆਂ। ਯਾਰਾਂ ਉੱਤੇ ਵਾਰਦੇ ਆਂ ਜਾਨ ਬੱਲਿਆ, ਕਿਸੇ ਮੁੱਲ ਉੱਤੇ ਵਾਰੀਆਂ ਨੀ ਯਾਰੀਆਂ। ਜਿੱਥੇ ਕੰਮ ਮਿੱਤਰਾ ਵੇ ਅੜ ਜਾਂਦਾ ਏ, ਉੱਥੇ ਕੱਢ ਕੇ ਕੜਿੱਲੇ ਇਹ ਆਉਂਦੇ ਆ। ਪਿਆਰ ਨਾਲ ਜਿੱਥੇ ਹੁੰਦੇ ਕੰਮ ਚੱਲਦੇ, ਉੱਥੇ ਬਾਹਲਾ ਜ਼ੋਰ ਵੀ ਵਿਖਾਉਂਦੇ ਨਾ। ਸਹਿਗਲ ਦੇ ਨਾਲ ਰਹਿੰਦੇ ਪੂਰਾ ਮਿਲ ਕੇ, ਸਹਿਗਲ ਦੇ ਨਾਲ ਰਹਿੰਦੇ ਪੂਰਾ ਮਿਲ ਕੇ, ਹਰਮਨ ਹੈਰੀ ਦੇ ਤਾਂ ਜਿੰਨੇ ਵੀ ਉਹ ਆੜੀਆ। ਯਾਰਾਂ ਉੱਤੇ ਵਾਰਦੇ ਆਂ ਜਾਨ ਬੱਲਿਆ, ਕਿਸੇ ਮੁੱਲ ਉੱਤੇ ਵਾਰੀਆਂ ਨੀ ਯਾਰੀਆਂ। ਯਾਰਾਂ ਉੱਤੇ ਵਾਰਦੇ ਆਂ ਜਾਨ ਬੱਲਿਆ, ਕਿਸੇ ਮੁੱਲ ਉੱਤੇ ਵਾਰੀਆਂ ਨੀ ਯਾਰੀਆਂ। ਧੰਨਵਾਦ ਜੀ। ਇਹ ਸੀ ਆਪਣਾ ਗਾਣਾ ਯਾਰੀਆਂ। ਆਸ ਕਰਦਾ ਤੁਸੀਂ ਤੁਹਾਨੂੰ ਗਾਣਾ ਪਸੰਦ ਆਵੇਗਾ।
ਧੰਨਵਾਦ।